ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਈਮੇਲ ਆਈ ਹੈ ਪੌਲ ਸਿੰਘ ਜੀ ਦੀ। ਇਹਨਾਂ ਦੀ ਲਿਖਤ ਦਾ ਵਿਸ਼ਾ ਹੈ Meaning of new phrase symbolic justice। ਇਹ ਲਿਖਦੇ ਹਨ, ਸਤਿਕਾਰਯੋਗ ਡਾਕਟਰ ਅਮਰਜੀਤ ਸਿੰਘ ਜੀ ਅਤੇ ਭੈਣ ਨੀਲਮ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਜੀ, ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਨਵਾਂ ਸ਼ਬਦ Symbolic Justice ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਸ਼ਬਦ ਪ੍ਰਸਿੱਧ ਵਕੀਲ ਤੋਂ ਸਿਆਸਤਦਾਨ ਬਣੇ ਐਚ ਐਸ ਫੂਲਕਾ ਵੱਲੋਂ ਕੈਨੇਡਾ ਵਿੱਚ ਇੱਕ ਇੰਟਰਵਿਊ ਦੌਰਾਨ ਘੜਿਆ ਗਿਆ ਹੈ। ਡਾਕਟਰ ਸਾਹਿਬ, ਕੀ ਤੁਸੀਂ ਸਿੱਖਾਂ ਨੂੰ ਇਸ ਭੱਦੇ ਸ਼ਬਦ ਬਾਰੇ ਦੱਸ ਸਕਦੇ ਹੋ ਜਿਹੜਾ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਮਾਮਲੇ ਵਿੱਚ ਵਰਤਿਆ ਗਿਆ ਹੈ? ਫੂਲਕਾ ਸਾਹਿਬ ਦਾ ਕਹਿਣਾ ਹੈ ਕਿ ਪੂਰਾ ਇਨਸਾਫ ਤਾਂ ਹੁਣ ਮਿਲਣਾ ਨਾਮੁਮਕਿਨ ਹੈ, ਬਸ Symbolic Justice ਹੀ ਮਿਲ ਜਾਵੇ। ਤੁਹਾਡਾ ਸ਼ੋਅ ਮੈਂ ਚੌਵੀ ਸੱਤ ਦੇਖਣਾ ਪਸੰਦ ਕਰਦਾ ਹਾਂ। ਤੁਹਾਨੂੰ ਤੇ ਤੁਹਾਡੀ ਟੀਮ ਦੀ ਚੜ੍ਹਦੀ ਕਲਾ ਤੇ ਸਫਲਤਾ ਦੀ ਅਰਦਾਸ ਕਰਦਾ ਹਾਂ। khalistan ਹੀ ਇੱਕ ਹੱਲ ਹੈ। khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਪੌਲ ਸਿੰਘ ਨਿਊਯਾਰਕ ਬੇਸਡ ਨੇ ਔਰ ਬੜੇ ਸੰਖੇਪ ਅੱਖਰਾਂ ਦੇ ਵਿੱਚ ਜਿਹੜੀਆਂ ਲੇਟੈਸਟ ਡਿਵੈਲਪਮੈਂਟਸ ਹੁੰਦੀਆਂ ਉਸ ਬਾਰੇ ਲਿਖਦੇ ਨੇ। ਅੱਜ ਕੱਲ੍ਹ ਐਚ ਐਸ ਫੂਲਕਾ ਜਿਹੜੇ ਦਿੱਲੀ 'ਚ ਵਕੀਲ ਰਹੇ, ਜਿਨ੍ਹਾਂ ਨੇ ਨਵੰਬਰ ਚੁਰਾਸੀ ਦੀ ਸਿੱਖ ਨਸਲਕੁਸ਼ੀ ਦੇ ਕੇਸਾਂ ਨੂੰ ਲੜਿਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਸ ਵੇਲੇ ਐਚ ਕੇ ਐਲ ਭਗਤ ਜਾਂ ਸੱਜਣ ਕੁਮਾਰ ਜਾਂ ਜਗਦੀਸ਼ ਟਾਈਟਲਰ ਵਰਗੇ ਗੁੰਡਿਆਂ ਦੇ ਸਾਹਮਣੇ ਖਲੋਣਾ ਸੌਖਾ ਨਹੀਂ ਸੀ ਔਰ ਅਸੀਂ ਉਹਨਾਂ ਦੀ ਬਹਾਦਰੀ ਦੀ ਉਸ ਪੀਰੀਅਡ ਦੇ ਵਿੱਚ ਵੀ ਔਰ ਬਾਅਦ 'ਚ ਵੀ, ਅੱਜ ਵੀ ਮੈਂ ਤਾਰੀਫ ਕਰ ਰਿਹਾ ਕਿ ਉਹ ਇੱਕ ਕਰੇਜੀਅਸ ਐਕਟ ਸੀ।
ਜੀ।
ਔਰ ਨਾਨਾਵਤੀ ਕਮਿਸ਼ਨ, ਦੂਸਰੇ ਮਿਸ਼ਰਾ ਕਮਿਸ਼ਨ ਉਸ ਵੇਲੇ ਤੋਂ ਹੀ ਐਕਟਿਵ ਰਹੇ। ਪਰ ਇੱਕ ਗੱਲ ਮੈਂ ਜ਼ਰੂਰ ਮਹਿਸੂਸ ਕੀਤੀ ਹੈ, ਇਕੱਲੇ ਐਚ ਐਸ ਫੂਲਕਾ ਨਹੀਂ, ਹੋਰ ਵੀ, ਮੈਂ ਹੁਣ ਨਾਂ ਨਹੀਂ ਲਵਾਂਗਾ ਵਕੀਲਾਂ ਦੇ, ਜਿਹੜੇ ਹਿਊਮਨ ਰਾਈਟਸ ਵੀ ਐਕਟਿਵ ਰਹੇ ਜਾਂ ਜਿਨ੍ਹਾਂ ਨੇ ਕੇਸ ਲੜੇ ਨੇ, punjab ਚੋਂ ਵੀ ਇੱਥੇ ਵੀ ਆਏ। ਫੂਲਕਾ ਸਾਹਿਬ ਵੀ ਵਾਸ਼ਿੰਗਟਨ ਵੀ ਆਇਆ ਸੀ, ਉਹਨਾਂ ਨੂੰ ਸਿੱਖ ਗੁਰਦੁਆਰਾ ਆਫ ਗ੍ਰੇਟਰ ਵਾਸ਼ਿੰਗਟਨ ਦੇ ਇੱਕ ਸਮਾਗਮ ਦੇ ਵਿੱਚ ਆਨਰ ਵੀ ਕੀਤਾ ਸੀ। ਪਰ ਇਹਨਾਂ ਸਾਰਿਆਂ ਦੇ ਨਾਲ ਗੱਲਬਾਤ ਤੋਂ ਬਾਅਦ ਮੈਂ ਇੱਕ ਅੰਦਾਜ਼ਾ ਜਿਹੜਾ ਹੈ ਉਹ ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਹੀ ਲਾ ਲਿਆ ਸੀ ਕਿ ਇਹਨਾਂ ਤੋਂ ਤੁਸੀਂ ਕਿਸੇ ਰੈਵੋਲੂਸ਼ਨਰੀ ਦੀ ਆਸ ਕਰੋ, ਕਿਸੇ ਤਬਦੀਲੀ ਦੀ ਆਸ ਕਰੋ, ਜਾਂ ਇਹਨਾਂ ਤੋਂ ਦੇਖੋ ਕਿ ਜੀ ਇਹ ਸਿਸਟਮ ਦੇ ਖਿਲਾਫ ਨਵਾਂ ਸਿਸਟਮ ਬਣਾਉਣ ਲਈ ਜਿਹੜਾ ਸਾਡੀਆਂ ਨਿਗਾਹਾਂ 'ਚ khalistan ਤੋਂ ਬਿਨਾਂ ਉੱਥੇ ਕੋਈ ਤਬਦੀਲੀ ਸੰਭਵ, ਉਹ ਨਹੀਂ ਨੇ। ਇਹ ਲੋਕ, ਇਹਨਾਂ ਦੀ ਜਿਹੜੀ ਕੰਡੀਸ਼ਨਿੰਗ ਪ੍ਰੋਗਰਾਮਿੰਗ ਹੈ ਉਹ ਭਾਰਤੀ ਸੰਵਿਧਾਨਕ ਦਾਇਰੇ 'ਚ ਹੈ ਔਰ ਇਹਨਾਂ ਦੇ ਆਪਣੇ ਐਂਬੀਸ਼ਨ ਨੇ।
ਜੀ
ਔਰ ਇਹਦੇ 'ਚ ਮੈਂ ਇਹ ਨਹੀਂ ਕਹਿੰਦਾ ਕਿ ਕੋਈ ਜਿਹੜਾ ਕੌਣ ਪੈਸੇ ਖਾ ਗਿਆ, ਨਹੀਂ ਖਾ ਗਿਆ, ਪਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਬਹੁਤ ਸਾਰੇ ਇਹਨਾਂ 'ਚੋਂ ਕੋਈ ਬਹੁਤ ਚੰਗੀਆਂ ਸੰਸਥਾਵਾਂ ਦੇ ਪੜ੍ਹੇ ਹੋਏ ਜਾਂ ਕੋਈ ਬਹੁਤ ਟ੍ਰੇਨਡ ਅਟਾਰਨੀ ਨਹੀਂ ਸੀ, ਸਧਾਰਨ ਜਿਹੜੇ ਜਿਨ੍ਹਾਂ 'ਚੋਂ ਬਹੁਤ ਸਾਰੇ ਹਜ਼ਾਰਾਂ ਵੈਸੇ ਵੀ ਅਦਾਲਤਾਂ 'ਚ ਉਹਨਾਂ 'ਚੋਂ ਉਹ ਕਲਾਸ ਵੀ ਹੈ ਜਿਨ੍ਹਾਂ ਨੇ ਕੁੱਟਿਆ ਜੇ ਐਨ ਯੂ ਵਾਲਿਆਂ ਨੂੰ।
ਜੀ।
ਲੇਕਿਨ ਕਿਉਂਕਿ ਇਹ ਸਿੱਖੀ ਰੂਪ 'ਚ ਔਰ ਇਹਨਾਂ ਨੇ ਉਸ ਵੇਲੇ ਕੇਸ ਲਏ, ਫਿਰ ਜ਼ਾਹਰ ਹੈ ਇਹੀ ਹਾਲ punjab 'ਚ ਸੀ, ਕਿਉਂਕਿ ਕੋਈ ਵੀ ਹਿੰਦੂ ਵਕੀਲ ਜਾਂ ਕੋਈ ਦੂਜੇ ਵੱਡੇ ਵਕੀਲ ਤਾਂ ਲੈਣ ਨੂੰ ਤਿਆਰ ਨਹੀਂ ਸੀ ਜਿਨ੍ਹਾਂ ਦੇ ਖਿਲਾਫ ਟਾਡਾ ਹੈ ਜਾਂ ਦੂਜਾ ਲੱਗਾ। ਸੋ ਇਹ ਮੀਡੀਓਕਰ ਕਿਸਮ ਦਾ ਜਿਹੜਾ ਸਟਾਕ ਸੀ, ਇਹਨਾਂ ਨੂੰ ਪ੍ਰਸਿੱਧੀ ਵੀ ਮਿਲੀ, ਇਹਨਾਂ ਦੇ ਘਰ-ਬਾਰ ਵੀ ਚੰਗੇ ਬਣੇ, ਇਹਦੇ ਚੋਂ ਉਹਨਾਂ ਨੂੰ ਉਹਨਾਂ ਦੀ ਅਦਰਵਾਈਜ਼ ਪ੍ਰੈਕਟਿਸ ਵੀ ਚੱਲੀ ਔਰ ਕੁਦਰਤੀ ਹੈ। ਔਰ ਇਹਦੇ 'ਚ ਕੋਈ ਮੈਂ ਨਹੀਂ ਸਮਝਦਾ ਕਿ ਕੋਈ ਗਲਤ ਗੱਲ ਹੈ ਕਿ ਜੇ ਕਿਸੇ ਨੇ ਕੰਮ ਕੀਤਾ, ਉਹਦੀ ਰੈਕਗਨੀਸ਼ਨ ਹੋਈ, ਉਹਦੀ ਪ੍ਰੈਕਟਿਸ ਚੱਲੀ।
ਜੀ।
ਪਰ ਕੁੱਲ ਮਿਲਾ ਕੇ ਸਾਡੀ ਪ੍ਰੋਬਲਮ ਇਹ ਹੁੰਦੀ ਹੈ ਇੱਥੋਂ ਵਾਲਿਆਂ ਦੀ ਕਿ ਅਸੀਂ ਜਦੋਂ ਇਹਨਾਂ ਚੋਂ ਜਿਹੜਾ ਸੰਤ ਭਿੰਡਰਾਂ ਵਾਲਿਆਂ ਦੀ ਸੋਚ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਇਹਨਾਂ ਚੋਂ ਅਸੀਂ ਕੋਈ ਚੀ ਗੁਵੇਰਾ ਜਾਂ ਕੋਈ ਇਸ ਕਿਸਮ ਦਾ ਮੈਲਕਮ ਐਕਸ ਜਾਂ ਕੋਈ ਉਹ ਜਿਹੜਾ ਕਿ ਉਸ ਚੇਂਜ ਦਾ ਪ੍ਰਤੀਕ ਹੋਏ, ਉਹ ਇਹ ਨਹੀਂ ਨੇ। ਸੋ ਮੈਂ ਸਮਝਦਾ ਵੀ ਉਸ ਤੋਂ ਬਾਅਦ ਫੂਲਕਾ ਸਾਹਿਬ ਨੇ ਜਦੋਂ ਉਹਨਾਂ ਦਾ ਨਾਨਾਵਤੀ ਕਮਿਸ਼ਨ, ਔਰ ਕਿਸੇ ਹੱਦ ਤੱਕ ਜਦੋਂ ਮੈਂ ਇਹਨਾਂ ਨੂੰ ਮਿਲਿਆ ਵੀ ਇਹਨਾਂ ਦਾ ਝੁਕਾਅ ਬੀਜੇਪੀ ਵੱਲ ਸੀ, ਕਿਉਂਕਿ ਉਦੋਂ ਇਹਨਾਂ ਨੂੰ ਲੱਗਦਾ ਸੀ ਕਿ ਵੀ ਕਿਉਂਕਿ ਨਵੰਬਰ ਚੁਰਾਸੀ ਕਾਂਗਰਸ ਨੇ ਕੀਤਾ ਔਰ ਬੀਜੇਪੀ ਨੇ ਕਮਿਸ਼ਨ ਜਿਹੜਾ ਉਹ ਨਾਨਾਵਤੀ ਬਣਾ ਦਿੱਤਾ ਹੈ ਵਾਜਪਾਈ ਨੇ, ਔਰ ਉਹਦੇ ਚੋਂ ਜਸਟਿਸ ਨਿਕਲੇਗਾ।
ਜੀ। ਜੀ।
ਪਰ ਜਦੋਂ ਨਾਨਾਵਤੀ ਕਮਿਸ਼ਨ ਚੋਂ ਵੀ ਨਹੀਂ ਨਿਕਲਿਆ, ਫਿਰ ਇਹਨਾਂ ਨੇ ਅੰਦਾਜ਼ਾ ਜਿਹਾ ਲਾ ਲਿਆ ਕੇਸਾਂ 'ਚ ਵੀ ਇੱਕ ਤੋਂ ਬਾਅਦ ਇੱਕ, ਟਾਈਟਲਰ, ਸੀਬੀਆਈ, ਇੱਧਰ ਉੱਧਰ। ਹਾਲਾਂ ਇੱਕ ਵੱਖਰਾ ਵਿਸ਼ਾ ਹੈ ਜਿਹੜੇ ਕਿ ਉੱਥੋਂ ਦੇ ਕੁਛ ਨੇ ਮੈਨੂੰ ਅੱਡ ਅੱਡ ਬਾਰੇ ਦੱਸਿਆ, ਮੈਂ ਕੋਈ ਇਸ ਪ੍ਰੋਗਰਾਮ 'ਚ ਨੈਗੇਟਿਵਿਟੀ ਨਹੀਂ ਕਰਨਾ ਚਾਹੁੰਦਾ। ਲੇਕਿਨ ਇਸ ਸਾਰੇ ਦਾ ਨਤੀਜਾ ਸੀ ਕਿ ਅਲਟੀਮੇਟਲੀ ਇਹਨਾਂ ਨੇ ਦੇਖਿਆ ਕਿ ਬਈ ਇਹ ਹੁਣ ਪਾਰਟ ਪੂਰਾ ਹੋ ਗਿਆ। ਫਿਰ ਉਹਨਾਂ ਨੇ ਕਿਤਾਬ ਲਿਖੀ ਜਿਹੜਾ ਕਿ When a Big Tree Falls, ਇਸ ਕਿਸਮ ਦੀ, ਦੂਜੇ ਪੱਤਰਕਾਰ ਦੇ ਨਾਲ ਮਿਲ ਕੇ, ਮਨੋਜ ਮਿੱਤਲ ਸ਼ਾਇਦ, ਉਹ ਉਹ ਵੀ ਇੱਕ ਚੰਗਾ ਅਟੈਂਪਟ ਸੀ, ਐਟਲੀਸਟ ਡਾਕੂਮੈਂਟੇਸ਼ਨ ਹੋਈ।
ਜੀ।
ਫਿਰ ਉਹਨਾਂ ਨੂੰ ਲੱਗਿਆ ਵੀ ਆਥਰ ਤੱਕ ਹੀ ਗੱਲ ਨਹੀਂ, ਫਿਰ ਪੋਲੀਟੀਕਲੀ ਆਮ ਆਦਮੀ ਪਾਰਟੀ 'ਚ ਆ ਗਏ। ਇੱਕ ਸਟੇਜ ਤੇ ਲੱਗਦਾ ਸੀ ਵੀ punjab 'ਚ ਇਹਨਾਂ ਨੂੰ ਪ੍ਰੈਜ਼ੈਂਟ ਕੀਤਾ ਹੈ, ਮੈਂ ਐਮਪੀ ਦੇ ਇਹਨਾਂ ਨੇ ਚੋਣ ਲੜੀ, ਲੂਜ਼ ਕੀਤੀ। ਫਿਰ ਇਹਨਾਂ ਨੂੰ ਸਮਹਾਉ ਇਹ ਲੱਗਾ ਕਿ ਵੀ ਸ਼ਾਇਦ ਦੂਜਿਆਂ ਨੂੰ ਪ੍ਰਮੋਟ ਕਰ ਰਹੇ, ਫਿਰ ਇਹਨਾਂ ਨੇ ਰਿਜ਼ਾਈਨ ਕਰਤੀਆਂ ਸਾਰੀਆਂ ਕਿ ਜੀ ਮੈਂ ਦਿੱਲੀ ਦੇ ਕੇਸਾਂ ਤੇ ਫੋਕਸ ਕਰਨੇ। ਫਿਰ ਹੁਣ ਉਹ ਪਿੱਛੇ ਜੇ ਹੋ ਕੇ ਜੀ ਨਹੀਂ ਮੈਂ ਵਾਪਸ ਹੋ ਗਿਆ, ਕੇਸ ਮੇਰੇ ਹੋ ਗਏ, ਹੁਣ ਮੈਂ ਆ ਗਿਆ। ਸੋ ਜ਼ਾਹਰ ਹੈ ਕਿ ਪੋਲੀਟੀਕਲ ਐਂਬੀਸ਼ਨ ਹੈ, ਕੈਨੇਡਾ 'ਚ ਆਏ ਹੋਏ ਨੇ ਔਰ ਇਹਨਾਂ ਨੇ ਟੋਰਾਂਟੋ ਜਾਂ ਮੌਂਟਰੀਆਲ ਜਿੱਥੇ ਵੀ ਆਣਾ ਸੀ, ਸਾਨੂੰ ਵੀ ਉੱਥੋਂ ਕਾਲਾਂ ਆਈਆਂ ਦੋ ਚਾਰ ਦਿਨ ਪਹਿਲਾਂ ਕਿ ਕੀ ਸਟੈਂਡ ਹੋਣਾ ਚਾਹੀਦਾ ਹੈ, ਕੌਣ ਸੱਦ ਰਿਹਾ ਹੈ, ਕਿਵੇਂ ਹੈ।
ਜੀ।
ਸੋ ਜ਼ਾਹਰ ਹੈ ਵੀ ਜਿਹੜੇ ਹੁਣ ਧਾਰਮਿਕ ਬਿਰਤੀ ਸਿੱਖ ਨੇ ਕੈਨੇਡਾ 'ਚ ਵੀ, ਉਹ ਸੋਚਦੇ ਨੇ ਕਿ ਬਈ ਇੱਕ ਪਾਸੇ ਕੇਜਰੀਵਾਲ ਜਿਹੜਾ ਉਹ ਨਰਕਧਾਰੀਆਂ ਦੇ ਡੇਰੇ ਜਾ ਕੇ ਬਾਬੇ ਨੂੰ ਕਹਿੰਦਾ ਵੀ ਤੁਹਾਡੇ ਕਿਰਪਾ ਦੇ ਨਾਲ ਹੀ ਮੈਂ ਜਿੱਤਿਆ, ਵੀ ਹੁਣ ਇਹਨਾਂ ਦਾ ਕੀ ਸਟੈਂਡ ਹੈ।
ਜੀ।
ਦੂਸਰੇ ਪਾਸੇ ਜਦੋਂ ਉਹਨਾਂ ਨੂੰ ਇਹ ਪੁੱਛਿਆ ਜਾਂਦਾ ਹੋਣਾ ਕਿ ਜੀ ਤੁਸੀਂ ਕਿਹੜਾ ਜਸਟਿਸ ਸਾਨੂੰ ਮਿਲ ਗਿਆ ਕੀ, ਤੇ ਉਹਨਾਂ ਨੇ ਫਿਰ ਇਹ Symbolic Justice, ਇਹ ਇਹ ਜੋਕ ਹੈ, ਇਹ ਇਸ ਤੋਂ ਵੱਧ ਕੇ ਔਰ ਭੱਦਾ ਮਜ਼ਾਕ ਹੈ। ਉਹਨਾਂ ਨੇ ਇਹਨੂੰ ਟਰਮ ਨੂੰ ਠੀਕ ਕਿਹਾ ਵੀ ਇਹ ਭੱਦੀ ਟਰਮ ਹੈ।
ਜੀ।
ਜਸਟਿਸ is justice, ਇਨਸਾਫ ਇਨਸਾਫ ਹੈ। ਇਨਸਾਫ ਕਾਤਲ ਨੂੰ ਕਟਹਿਰੇ 'ਚ ਖੜਾ ਕਰਕੇ ਜਿਹੜਾ ਦੋਸ਼ੀ ਬਣਾਉਣਾ ਔਰ ਸਜ਼ਾ ਯਾਫਤਾ ਕਰਨਾ, ਔਰ ਉਹਦੇ 'ਚ ਕੋਈ ਅੱਧਾ ਕੱਚਾ ਸਿੰਬੋਲਿਕ ਕੋਈ ਸ਼ਬਦ ਨਹੀਂ ਹੁੰਦਾ। ਔਰ ਅੱਜ ਵੀ ਜਿਹੜਾ ਹਾਂ ਸਿੰਬੋਲਿਕ ਹੈ ਕਿ ਜੇ ਕੋਈ ਮਰ ਗਿਆ, ਪੰਜਾਹ ਸਾਲ ਬਾਅਦ ਸਾਡੇ ਹੱਥ ਪਾਵਰ ਆਏ ਸੀ, ਦੁਬਾਰਾ ਟਰਾਇਲ ਕਰਕੇ ਜੇ ਉਹਦੀ ਕਿਤੇ ਸਮਾਧੀ ਬਣੀ ਹੋਏ ਜਾਂ ਉਹਦਾ ਕੋਈ ਲੱਗਾ ਹੋਏ, ਉਹਨੂੰ ਅਸੀਂ ਕਟਹਿਰੇ 'ਚ ਘੜੀਸ ਕੇ ਉਹਨਾਂ ਦੇ ਬੁੱਤ ਤੋੜੀਏ, ਜਿਵੇਂ ਸਟਾਲਿਨ ਦੇ ਤੋੜੇ ਜਾਂ ਲੈਨਿਨ ਦੇ, ਉਹਨੂੰ ਤੁਸੀਂ ਕਹੋਗੇ ਜੀ ਕਿ ਭਾਵੇਂ ਇਹ ਮਰ ਗਏ ਸੀ ਪੰਜਾਹ, ਪਰ ਅਸੀਂ ਸਿੰਬੋਲਿਕਲੀ ਦੱਸ ਦਿੱਤਾ ਵੀ ਤੁਹਾਡੀ ਲੈਗੇਸੀ ਨਾਲ ਕੋਈ ਸੰਬੰਧ ਨਹੀਂ। ਪਰ ਜਦੋਂ ਕਾਤਲ ਸਾਹਮਣੇ ਘੁੰਮ ਰਹੇ ਨੇ ਔਰ ਬਰਾਬਰ ਉਸ ਕਿਸਮ ਦਾ ਔਰ ਇਸ ਕਿਸਮ ਦੇ ਲੋਕ ਜਿਹੜੇ ਆਪ ਕਰੂਸੇਡਰ ਆਪਣੇ ਆਪ ਨੂੰ ਕਹਿੰਦੇ ਹੋਣ, ਇਹ ਮੈਂ ਸਮਝਦਾ ਵੀ ਅਨਐਕਸੈਪਟੇਬਲ ਹੈ।
ਜੀ
ਵੀ ਤੁਸੀਂ ਲੈਣੀਆਂ ਨੇ ਵੋਟਾਂ, ਕੇਜਰੀਵਾਲ ਨਾਲ ਜਾਣਾ ਹੈ, ਪੈਸੇ ਲੈਣੇ ਨੇ, ਲੈ ਜਾਓ, ਤੁਸੀਂ ਕਿਉਂ ਬਿਲਿਟਲ ਕਰ ਰਹੇ ਹੋ ਸਾਰੀ ਸਟਰਗਲ ਨੂੰ ਕਿ ਇੱਕ ਪਾਸੇ ਕੌਮ ਦਾ ਇੱਕ ਹਿੱਸਾ ਜਿਹੜਾ ਚੇਂਜ ਦੇ ਲਈ ਖੜਾ ਹੈ ਕਿ ਵੀ ਅਸੀਂ ਜਸਟਿਸ ਲੈਣਾ, ਕਿਸੇ ਵੀ ਅਸੀਂ ਕਹਿੰਦੇ ਵੀ ਪਤਾਲ 'ਚ ਵੀ ਜਾ ਕੇ ਲੁਕ ਜਾਣ, ਅਸੀਂ ਉੱਥੋਂ ਵੀ ਕੱਢ ਕੇ ਲਿਆਣਾ।
ਜੀ
ਸੋ ਇਹ ਬਿਲਕੁਲ ਜਿਹੜਾ ਅਸੀਂ ਸਮਝਦੇ ਹਾਂ ਕਿ ਵੀ ਇਹ ਮਜ਼ਾਕ ਹੈ, ਕੋਝਾ ਮਜ਼ਾਕ ਹੈ ਔਰ ਇਹਨਾਂ ਨੂੰ ਇਹਦੇ ਲਈ ਜਵਾਬਦੇਹ ਬਣਾਇਆ ਜਾਣਾ ਚਾਹੀਦਾ। ਔਰ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵੀਰਪਾਲ ਸਿੰਘ ਜੀ ਦਾ, ਉਹ ਸਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਨੇ T V eighty-four ਦੀ ਟੀਮ ਦੀ। ਔਰ ਸਾਡਾ ਵੀ ਜੇ ਕੋਈ ਕਿਤੋਂ ਸਾਨੂੰ ਹੌਸਲਾ ਮਿਲਦਾ ਹੈ, ਬਲੱਡ 'ਚ ਐਡਰਨਲਿਨ ਆਉਂਦੀ ਹੈ ਵਾਧੂ, ਤੇ ਇਸ ਕਿਸਮ ਦੇ ਵੀਰਾਂ ਦੀ ਜਿਹੜੀ ਹੈ ਉਹ ਸਰੌਤਾ ਵਾਲੀ ਸ਼ਬਦਾਵਲੀ, ਤੇ ਵੈਸੇ ਜ਼ਿਆਦਾ ਚਮਕ ਤਾਂ ਵੀ ਆਉਂਦੀ ਹੈ ਜੇ ਪੈਸੇ ਪਾ ਦਿਆ ਕਰਨ ਪੇਪਾਲ ਵਾਲਿਆਂ, ਨਹੀਂ ਤਾਂ ਫਿਰ ਨਾ ਕਿਉਂ ਕਿ ਫਿਰ ਨਾ ਕਹਿਣਾ ਜੀ ਦੱਸਿਆ ਨਹੀਂ ਸੀ।
ਜੀ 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 ਬਿਲਕੁਲ,
ਹੁਣ ਮੈਂ ਅੱਗੇ ਕਹਿਣਾ ਨਹੀਂ ਕਿਉਂਕਿ ਮੈਨੂੰ ਕਈ ਵੈਲ ਵਿਸ਼ਰ ਕਹਿੰਦੇ ਨੇ ਤੁਸੀਂ ਇਸ ਤਰ੍ਹਾਂ ਨਾ ਕਿਹਾ ਕਰੋ।
ਦੱਸਿਆ ਨਹੀਂ ਸਰ। ਜੀ
ਮੈਂ ਕਿਹਾ ਜੀ ਹੁਣ ਜੇ ਹਕੀਕਤ ਹੀ ਇਹ ਹੈ, ਫਿਰ ਕੱਲ੍ਹ ਨੂੰ ਇਹੀ ਹੋਇਆ ਵੀ ਆਏ ਬਾਅਦ ਦੁਕਾਨ ਦੇ ਸ਼ਟਰ ਥੱਲੇ ਹੈ, ਫੱਟਾ ਲੱਗਾ ਕਿ ਜੀ ਆਜ ਸੇ ਅਬ ਸੌਦਾ ਨਹੀਂ ਮਿਲੇਗਾ, ਫਿਰ ਨਾ ਕਹਿਣਾ ਭਾਈ। ਪਰ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ
ਮੈਂ ਇਹਨਾਂ ਨੂੰ ਨਹੀਂ ਕਹਿ ਰਿਹਾ, ਬਾਕੀਆਂ ਨੂੰ ਕਹਿ ਰਿਹਾ ਕਿ ਭਾਈ ਸਾਡੀਆਂ ਤਾਂ ਹੁਣ ਤਨਖਾਹਾਂ ਵੀ ਦੇਣ ਵਾਲੀਆਂ, ਤੇ ਜੇ ਸਾਡੇ ਦੌੜ ਗਏ ਨਾ ਬੰਦੇ ਫਿਰ ਫਿਰ ਲਿਆਉਣੇ ਔਖੇ ਹੋਣੇ ਨੇ।
ਸਾਰੇ ਸ਼ਟਰ। ਜੀ ਡਾਕਟਰ ਸਾਹਿਬ, ਬਿਲਕੁਲ। ਹੁਣ ਤੇ ਸਾਡੇ ਦਰਸ਼ਕਾਂ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਕਬੀਰ ਸਾਹਿਬ ਦਾ ਗੌੜੀ ਰਾਗ ਦਾ ਸ਼ਬਦ ਚੁਣਿਆ।
ਜੀ
ਤਹਿ ਪਾਵਸ ਸਿੰਧ ਧੂਪ ਨਹੀਂ ਛਈਆ, ਤਹਿ ਉਤਪਤ ਪਰਲੋ ਨਾਹੀ। ਜੀਵਨ ਮਿਰਤ ਨਾ ਦੁੱਖ ਸੁਖ ਵਿਆਪੈ, ਸੁਨ ਸਮਾਦ ਦਉ ਤੈ ਨਾਹੀ। ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜੈ ਜਾਏ ਨਾ ਮੁਕਾਤੀ, ਹਲਕੀ ਲਗੈ ਨਾ ਭਾਰੀ। ਅਰਧ ਉਰਧ ਦੋ ਤੈ ਨਾਹੀ, ਰਾਤ ਦਿਨਸ ਤੈ ਨਾਹੀ। ਜਲ ਨਹੀਂ ਪਵਨ ਪਾਵਕ ਫੁਨ ਨਾਹੀ, ਸਤਿਗੁਰ ਤਹਾਂ ਸਮਾਹੀ। ਅਗਮ ਅਗੋਚਰ ਰਹਿ ਨਿਰੰਤਰ, ਗੁਰ ਕਿਰਪਾ ਤੇ ਲਹੀਐ। ਕਹੋ ਕਬੀਰ ਬਲ ਜਾਓ ਗੁਰ ਆਪਣੇ, ਸਤ ਸੰਗਤ ਮਿਲ ਰਹੀ ਹੈ।
ਜੀ
ਹੁਣ ਇਸ ਸ਼ਬਦ ਨੂੰ ਬਹੁਤ ਸਾਰਿਆਂ ਨੇ ਬੜੀ ਡਿਫਰੈਂਟਲੀ ਇੰਟਰਪ੍ਰੀਟ ਕੀਤਾ ਹੈ। ਕੁਛ ਨੇ ਜਿਹੜੇ ਮੈਜੋਰਟੀ ਨੇ, ਉਹਨਾਂ ਨੇ ਤਾਂ ਇਹ ਦੱਸਿਆ ਕਿ ਵੀ ਇਹ ਉਹ ਰੱਬ ਦੀ ਨਗਰੀ ਦੀ ਗੱਲ ਹੈ, ਜਿੱਥੇ ਵਸ ਹੈ ਉੱਥੇ ਸੁੰਨ ਸਮਾਧ ਹੁੰਦੀ ਹੈ, ਉੱਥੇ ਕੋਈ ਧੁੱਪ ਛਾਂ ਨਹੀਂ ਹੁੰਦੀ, ਕੋਈ ਉਹਦੇ 'ਚ ਕ੍ਰੀਏਸ਼ਨ ਡਿਸਟਰਕਸ਼ਨ ਨਹੀਂ ਹੁੰਦੀ, ਕੋਈ ਜੀਵਨ ਮੁਕਤ ਮੌਤ ਨਹੀਂ ਹੁੰਦੀ। ਪਰ ਜਦੋਂ ਤੁਸੀਂ ਇਸ ਸਾਰੇ ਨੂੰ ਦੇਖਦੇ ਹੋ, ਕਿ ਵੀ ਇਹ ਉਸ ਮਨ ਦੀ ਅਵਸਥਾ ਦੀ ਗੱਲ ਹੈ ਜਿਹਦੇ ਚ ਜਦੋਂ ਜਿਹੜੀ ਜਿਹੜੀ ਸੁਰਤ ਸਹਿਜ ਦੇ ਵਿੱਚ ਟਿਕ ਜਾਂਦੀ ਹੈ। ਹੁਣ ਇਹ ਨਹੀਂ ਹੈ ਕਿ ਵੀ ਧੁੱਪ ਨੇ ਚੜ੍ਹਨਾ ਨਹੀਂ ਹੈ ਜਾਂ ਛਾਂ ਨੇ ਨਹੀਂ ਹੋਣਾ।
ਜੀ
ਧੁੱਪ ਤੇ ਛਾਂ, ਸਵੇਰ ਤੇ ਸ਼ਾਮ, ਸ਼ਬ ਰੋਜ਼, ਸ਼ਬ ਰੋਜ਼ ਗਸ਼ਤਮ ਦਰ ਹਵਾ ਕਰਦੇਮ ਬਦੀ ਖਿਆਲ, ਗਾਹੇ ਨ ਨੇਕੀ ਕਾਰ ਕਰਦਮ ਹਮ ਈ ਚਿਰੀ ਹਵਾਲ, ਬਦਬਖਤ ਹਮ ਚੂੰ ਬਖੀਲ ਗਾਫਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪੈ ਖਾਕ। ਦਿਨ ਤੇ ਰਾਤ ਵੀ ਚੜ੍ਹਨੇ ਨੇ, ਕੁਦਰਤ ਦੇ ਨੇਮ ਵੀ ਰਹਿਣੇ ਨੇ, ਪਰ ਜਦੋਂ ਤੁਹਾਡੀ ਸੁਰਤ ਇੱਕ ਐਸੀ ਸਟੇਜ ਤੇ ਆ ਜਾਂਦੀ ਹੈ ਕਿ ਧੁੱਪ ਤੁਹਾਨੂੰ ਪਰੇਸ਼ਾਨ ਨਹੀਂ ਕਰਦੀ, ਮੀਂਹ ਦੇ ਨਾਲ ਤੁਸੀਂ ਕੋਈ ਜਿਹੜੀ ਹੈ ਆਪਣੇ ਮਨ ਦੇ ਵਿੱਚ ਨੈਗੇਟਿਵਿਟੀ ਨਹੀਂ ਲਿਆਂਦੇ। ਇਹਦਾ ਮਤਲਬ ਹੈ ਜਦੋਂ ਅਸੀਂ ਦੁੱਖ ਸੁੱਖ ਕਹਿੰਦੇ ਹਾਂ, ਜਦੋਂ ਅਸੀਂ ਕਹਿੰਦੇ ਹਾਂ ਕਿ ਮੈਂ ਆਪਣੀ ਜ਼ਿੰਦਗੀ ਦੇ ਛੱਤੀ ਵਰਿਆਂ 'ਚ ਬਥੇਰੇ ਹੁਨਾਲ ਸਿਆਲ ਹੰਡਾਏ ਨੇ, ਹੁਨਾਲ ਗਰਮੀ ਨੂੰ ਕਹਿੰਦੇ ਨੇ, ਸਿਆਲ ਉਹ ਸੀਜ਼ਨਸ ਦੀ ਗੱਲ ਦਾ ਮਤਲਬ ਹੈ ਕਿ ਮੈਂ ਜ਼ਿੰਦਗੀ ਬਿਤਾਈ ਹੈ।
ਜੀ
ਸੋ ਕਬੀਰ ਸਾਹਿਬ ਯਾਦ ਕਰਵਾਉਂਦੇ ਨੇ ਕਿ ਜਦੋਂ ਔਰ ਇਹ ਇਸ ਤੁਲ ਨੇ ਜਦੋਂ ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਕਿ ਸਹਿਜ ਦੇ ਵਿੱਚ ਜਿਹੜੇ ਰਹਿਣ ਵਾਲੇ ਨੇ ਉਹਨਾਂ ਦੀ ਕਹਾਣੀ ਬਿਆਨ ਨਹੀਂ ਕੀਤੀ ਜਾ ਸਕਦੀ, ਉਹ ਨਿਰਾਲੀ ਹੈ, ਉਸ ਨੂੰ ਤੋਲਿਆ ਨਹੀਂ ਜਾ ਸਕਦਾ। ਤੁਲ ਨਹੀਂ ਚਾੜੈ ਜਾਏ ਨਾ ਮੁਕਾਤੀ, ਉਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਔਰ ਜਿਹੜੀ ਸੁਰਤ ਸਹਿਜ ਦੇ ਵਿੱਚ ਟਿਕ ਜਾਂਦੀ ਹੈ ਉਹਨੂੰ ਕੀ ਹੁੰਦਾ?
ਜੀ
ਤੈ ਪਾਵਸ ਸਿੰਧ ਧੂਪ ਨਹੀਂ ਛਈਐ, ਉਹਨੂੰ ਪਾਵਸ ਮੀਂਹ ਨੂੰ ਕਹਿੰਦੇ ਨੇ, ਉਹਨੂੰ ਮੀਂਹ ਨਹੀਂ ਲੱਗਦਾ, ਉਹਨੂੰ ਕੋਈ ਸਮੁੰਦਰ ਨਹੀਂ ਪਾਉਂਦਾ, ਉਹਨੂੰ ਧੁੱਪ ਤੇ ਛਾਂ, ਛਈਆ ਕਹਿੰਦੇ ਨੇ ਛਾਂ ਨੂੰ, ਉਹ ਉਹਨੂੰ ਨਹੀਂ ਲੱਗਦੀ। ਤਹਿ ਉਤਪਤ ਪਰਲੋ ਨਾਹੀ, ਉੱਥੇ ਕ੍ਰੀਏਸ਼ਨ ਤੇ ਡਿਸਟਰਕਸ਼ਨ ਇਸ ਦਾ ਕੋਈ ਫਿਕਰ ਨਹੀਂ ਹੁੰਦਾ। ਜੀਵਨ ਮਿਰਤ ਨਾ ਦੁੱਖ ਸੁੱਖ ਵਿਆਪੇ, ਜੀਵਨ ਔਰ ਮੌਤ ਇਹ ਇੱਕ ਕੰਟੀਨਿਊਸ ਜਰਨੀ ਲੱਗਦੀ ਹੈ। ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ ਹੈ, ਇਹ ਤੋਂ ਚਲਤ ਭੈ, ਉਸ ਨੂੰ ਉਹ ਇੱਕ ਜਾਂ ਤਾਂ ਦੁੱਖ ਸੁੱਖ ਨਹੀਂ ਲੱਗਦਾ। ਸੁਨ ਸਮਾਧ ਦਊ ਤੈ ਨਾਹੀ, ਉਸ ਦੇ ਅੰਦਰ ਸੁਰਤ ਟਿਕੀ ਹੈ ਔਰ ਸ਼ੂਨਯ, ਉਹਦੇ ਵਿੱਚ ਕੋਈ ਵਿਕਾਰ ਨਹੀਂ ਹੁੰਦੇ ਔਰ ਦ્વੈਤ ਮੇਰ ਤੇਰ ਉਸ ਦੇ ਅੰਦਰ ਨਹੀਂ ਹੁੰਦੀ।
ਜੀ
ਫੇਰ ਹਲਕੀ ਲੱਗੈ ਨਾ ਭਾਰੀ, ਇਹ ਜਿਹੜੀ ਹੈ ਸਹਿਜ ਕੀ ਕਥਾ ਕਥ ਹੈ ਨਿਰਾਰੀ। ਅਰਧ ਉਰਧ ਦੋ ਤੈ ਨਾਹੀ, ਉੱਥੇ ਕੋਈ ਨੀਵਾਂ ਉੱਚਾ ਨਹੀਂ ਹੈ। ਰਾਤ ਦਿਨਸ ਤੈ ਨਾਹੀ, ਦਿਨ ਰਾਤ ਉਹਦੀ ਸੁਰਤ ਨੂੰ ਪ੍ਰਭਾਵਿਤ ਨਹੀਂ ਕਰਦਾ। ਜਲ ਨਹੀਂ ਪਵਨ ਪਾਵਕ ਫੁਨ ਨਾਹੀ, ਉੱਥੇ ਪਾਣੀ ਹਵਾ ਪਾਵਕ ਅੱਗ ਨੂੰ ਕਹਿੰਦੇ ਨੇ। ਸਤਿਗੁਰ ਤਹਾਂ, ਹਰ ਇੱਕ ਦੇ ਵਿੱਚ ਉਸ ਨਿਰੰਕਾਰ ਦਾ ਜਲਵਾ ਨਜ਼ਰ ਆਉਂਦਾ ਹੈ। ਅਗੰਮ ਅਗੋਚਰ ਰਹਿ ਨਿਰੰਤਰ, ਇਹ ਨਿਰੰਕਾਰ ਅਗੰਮ ਹੈ, ਅਗੋਚਰ ਹੈ, ਨਜ਼ਰਾਂ ਤੋਂ ਪਰੇ ਹੈ।
ਜੀ
ਗੁਰ ਕਿਰਪਾ ਤੇ ਲਹੀਐ, ਇਹ ਜਿਹੜੀ ਅਵਸਥਾ ਹੈ ਸਹਿਜ ਦੀ, ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਹਾਸਲ ਹੁੰਦੀ ਹੈ। ਕਹੋ ਕਬੀਰ ਬਲ ਜਾਉ ਗੁਰ ਆਪਣੇ, ਸਤ ਸੰਗਤ ਮਿਲ ਰਹੀ ਹੈ। ਕਬੀਰ ਸਾਹਿਬ ਫਰਮਾਉਂਦੇ ਨੇ ਕਿ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ, ਕਿ ਜਿਸ ਨੇ ਮੈਨੂੰ ਇਸ ਅਵਸਥਾ ਤੱਕ ਪਹੁੰਚਾਇਆ। ਔਰ ਜੇ ਅਸੀਂ ਸਤ ਸੰਗਤ ਦੇ ਵਿੱਚ ਮਿਲ ਕੇ ਰਹੀਏ, ਰੱਬ ਦੇ ਬੰਦਿਆਂ ਦੀ ਸੰਗਤ ਦੇ ਵਿੱਚ ਰਹੀਏ, ਤੇ ਫਿਰ ਇਸ ਅਵਸਥਾ ਨੂੰ ਅਸੀਂ ਹਾਸਲ ਕਰ ਸਕਦੇ ਹਾਂ। ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਬਿਲਕੁਲ। ਜੀ ਡਾਕਟਰ ਸਾਹਿਬ, ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਬਰਸਨ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।